ਦੀ 5 ਸਾਲ ਉਮਰ ਘਟ ਜਾਂਦੀ ਹੈ ਉੱਥੇ। ਸਿਰਫ ਪੈਸੇ ਲਈ ਕੋਈ 5 ਸਾਲ ਉਮਰ ਨਹੀਂ ਘਟਾਉਂਦਾ। ਕਿੰਨੇ ਹੱਥ ਖੜੇ ਕਰਿਓ ਜਿਹੜੇ ਇਹ ਕਹਿੰਦੇ ਆ ਵੀ ਸਾਨੂੰ ਲੱਖ ਰੁਪਏ ਦੇ ਦਿਓ, ਅਸੀਂ ਉਹਦੀ 5 ਸਾਲ ਉਮਰ ਘਟਾ ਲਾਂਗੇ। ਇੱਕ ਮਹੀਨਾ ਜਾਓਗੇ? ਨਹੀਂ ਜਾਓਗੇ। ਤੇ ਪਲੀਜ਼ ਸਪੋਰਟ ਕਰਿਆ ਕਰੋ ਫੌਜਣਾਂ ਭੈਣਾਂ ਨੂੰ, ਉਹਨਾਂ ਦੇ ਬੱਚਿਆਂ ਦੀ ਸਪੋਰਟ ਕਰਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ। Thank you ਜੀ।
ਸਾਰੇ ਭੈਣ ਭਰਾ ਲਾਈਕ ਜ਼ਰੂਰ ਕਰ ਲਓ ਯਾਰ, ਚੈਨਲ ਸਬਸਕ੍ਰਾਈਬ ਕਰ ਲਓ ਇੱਕ ਤਾਂ ਵੀਰੇ, ਤੇ ਇੱਕ ਬਾਈ ਬਣ ਕੇ ਲਾਈਕ ਜ਼ਰੂਰ ਕਰ ਦਿਓ ਡਬਲ ਟੈਪ ਕਰਕੇ ਯਾਰ। 246 ਜਣੇ ਬੈਠੇ ਹੋ ਵੀਰੇ, ਇੱਥੋਂ ਚੈਨਲ ਸਬਸਕ੍ਰਾਈਬ ਹੋਊਗਾ ਤੇ ਥੱਲੇ ਜਦੋਂ ਜਿੱਥੇ ਮੇਰਾ ਮੱਥਾ ਇੱਥੇ ਦੋ ਤਿੰਨ ਵਾਰੀ ਸਕਰੀਨ ਤੇ ਟੱਚ ਕਰੋਗੇ ਤਾਂ ਲਾਈਕ ਹੋ ਜਾਣਾ। भाई, आपका एक लाइक हमारे वास्ते बहुत कीमती है, एक सब्सक्राइब आपका बहुत कीमती है। जो ये नीचे वाले ਗੋਗਲੂ ਜੇ ਨਪਾਈ ਹੈ ਤੇ ਉਹ इसको मत ਨਪਾਓ, ਦਿਲ ਜੇ ਦੀ ਨੇਰੀ ਬਣਾ ਰੱਖੀ ਹੈ ਪਤੰਦਰਾਂ ਨੇ। ਤੇ ਇੱਥੇ ਮੇਰਾ ਭਰਾ ਬਣ ਕੇ ਇੱਥੇ ਡਬਲ ਟੈਪ ਕਰ ਦਿਓ। ਆਪਣੀ ਭੈਣ ਲਈ ਇੱਕ ਮੰਨ ਕੇ ਚੱਲੀ ਗਿਫਟ ਹੀ ਹੈ ਇਹ ਲਾਈਕ ਦਾ, ਕਿਉਂਕਿ ਪਤਾ ਲੱਗ ਜੇ ਵੀ ਤੁਸੀਂ ਕਿੰਨਾ ਕੁ ਫੌਜੀਆਂ ਦੇ ਪਰਿਵਾਰ ਨੂੰ ਪਿਆਰ ਕਰਦੇ ਹੋ। ਲਾਈਕ ਜ਼ਰੂਰ ਕਰ ਦਿਓ ਯਾਰ।
ਬਿਲਕੁਲ। ਰਾਵੀ ਕੌਰ ਕਹਿ ਰਿਹਾ, ਮੈਂ ਰਾਵੀ ਨੂੰ ਦਿਖਾਉਂਗੀ, ਮੈਂ ਰਾਵੀ ਨੂੰ ਦਿਖਾਉਂਗੀ ਰਾਵੀ ਨੂੰ ਜਪਜੀ ਬਾਣੀ ਦੀ ਵੀਡੀਓ। Thank you Ravi ਜੀ, thank you. Raman Kaur ਕਹਿ ਰਹੇ ਆ, ਰੇਨੂ ਤੇਰੇ ਲਾਈਵ ਵਿੱਚ ਆ ਕੇ ਮੈਂ ਵੇਲਣੇ ਮਾਰਨੇ ਆ। ਓਕੇ ਜੀ। ਰਾਵੀ ਕੌਰ ਕਹਿ ਰਹੇ, ਰਮਨ ਕੁਰੇ। ਓਕੇ। ਨਿਰਮਲ ਕੌਰ ਕਹਿ ਰਹੇ ਆ, ਮੇਰੇ ਵੀ ਬੱਚੇ ਗੇਮ ਵਿੱਚ ਆ ਜੀ ਵੀਰੇ। ਓਕੇ ਜੀ, ਕੰਗ੍ਰੈਚੁਲੇਸ਼ਨ ਨਿਰਮਲ ਕੌਰ ਜੀ। ਐਦਾਂ ਹੀ ਉਹਨਾਂ ਨੂੰ ਗੇਮ ਚਲਾਈ ਰੱਖੋ। ਪੜ੍ਹਾਈ ਆਪਦੀ ਜਗ੍ਹਾ ਤੇ ਸਹੀ ਆ, ਪਰ ਗੇਮ ਚਲਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਬੱਚੇ ਨੂੰ। Punjabi stunt girl ਜ਼ਿਆਦਾ ਜਪਜੀ ਬਾਣੀ ਤੇ ਆ। ਓਕੇ ਜੀ, ਜ਼ਿਆਦਾ ਵੀਡੀਓਜ਼ ਜਪਜੀ ਬਾਣੀ ਤੇ ਆ। ਹਾਂਜੀ, ਕਿਉਂਕਿ ਮੈਂ ਖੁਦ ਵੀਡੀਓ ਬਣਾ ਕੇ ਪਾਉਣੀ ਹੈ ਤੇ ਇਹਨਾਂ ਨੂੰ ਮੈਂ ਜਿਹੜੀ ਵੀਡੀਓ ਸੈਂਡ ਕਰਦੀ ਆ ਉਹ ਥੋੜੀਆਂ ਹੁੰਦੀਆਂ ਤੇ ਜ਼ਿਆਦਾ ਵੀਡੀਓਜ਼ ਮੇਰੇ ਚੈਨਲ ਤੇ ਆ। ਪੰਜਾਬੀ ਇੰਸਪਾਇਰ ਬਾय ਰੇਨੂ ਆਫਿਸ, ਮੈਨੂੰ ਸਾਰੇ ਜਾਣੇ ਸਪੋਰਟ ਕਰੋ ਜੀ, ਲਾਈਵ ਚ ਆਉਣਾ ਜ਼ਰੂਰੀ ਪਲੀਜ਼, ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਿਲਕੁਲ ਜੀ, ਬਿਲਕੁਲ ਕਰਾਂਗੇ। ਰਮਨ ਕੌਰ ਕਹਿ ਰਹੇ, ਰਾਵੀ ਕੀ ਹੋ ਗਿਆ? ਰਾਵੀ ਕੌਰ ਕਹਿ ਰਹੇ, ਤੁਸੀਂ ਬੋਲਦੇ ਨਹੀਂ ਰਮਨ ਦੀਦੀ, ਰਮਨ ਜੀ ਬੋਲੋ ਜੀ। ਕੌਰ ਢਿੱਲੋਂ, ਰਾਜਵੀਰ ਵੀਰੇ ਮੈਂ ਫਰੀਦਕੋਟ ਤੋਂ ਆ। ਓਕੇ ਜੀ, welcome. Please like ਜ਼ਰੂਰ ਕਰ ਦਿਓ, 100 ਅੱਜ ਹੋਣਾ ਚਾਹੀਦਾ ਆਪਣਾ ਲਾਈਕ। Thank you ਜੀ, ਸਪੋਰਟ ਜ਼ਰੂਰ ਕਰਿਆ ਕਰੋ। ਰਮਨ ਕੌਰ, ਰਾਵੀ ਤੇਰੇ ਭਤੀਜਾ ਹੋਇਆ, ਲਿਆ ਮਠਿਆਈ। ਬਿਲਕੁਲ ਜੀ ਬਿਲਕੁਲ, ਸਾਰੇ ਗਰੁੱਪ 'ਚ ਵੰਡੋ ਜੀ, ਲਾਈਵ 'ਚ ਜ਼ਰੂਰ ਵੰਡੋ ਮਠਿਆਈ। ਗੁਰਜੀਤ ਗਰੇਵਾਲ ਸਪੋਰਟਿੰਗ ਹੈ ਜੀ। ਰਾਵੀ, ਹਾਂਜੀ, ਗੁਰਜੀਤ ਗਰੇਵਾਲ ਸਪੋਰਟਿੰਗ, ਰਾਵੀ ਕੌਰ ਲੈ ਕੇ ਆਉਣੀ ਆ। ਓਕੇ ਜੀ। ਟਰੱਕਾਂ ਵਾਲੇ 65, ਸਤਿ ਸ਼੍ਰੀ ਅਕਾਲ ਭੈਣੇ ਵੀਰ ਜੀ, ਲਾਈਕ ਡਨ, thank you ਜੀ ਟਰੱਕਾਂ ਵਾਲੇ ਵੀਰੇ, thank you so much live ਦੇ ਵਿੱਚ ਆਉਣ ਦੇ ਲਈ। ਰਮਨ ਕੌਰ, ਗੁਰਜੀਤ ਗਰੇਵਾਲ ਕਿਵੇਂ ਹੋ ਜੀ? ਓਕੇ। Punjabi inspire by Renu official, ਵੇਲਣਾ ਤਾਂ ਦੀਦੀ ਘੱਟ ਪੈਣਗੇ, ਪਿਸਟਲ ਜਾਂ ਰਾਡ ਲੈ ਕੇ ਆਣਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਰਾਵੀ ਕੌਰ, ਦੀਦੀ ਮੇਰਾ ਭਰਾ ਵੀ ਫੌਜ ਚ ਆ। ਓਕੇ, ਫੌਜ 'ਚ ਲਿਖਣਾ ਹੋਣਾ। ਓਕੇ ਜੀ, ਓਕੇ, ਬਿਲਕੁਲ ਉਹੀ ਦਰਦ ਸਮਝਦੇ ਆ ਵੀਰੇ ਜਿਨ੍ਹਾਂ ਦੇ ਭੈਣ ਭਰਾ ਜਾਂ ਕੋਈ ਰਿਲੇਟਿਵ ਜਿਹੜੇ ਹੁੰਦੇ ਆ ਫੌਜ ਚ। ਗੁਰਜੀਤ ਗਰੇਵਾਲ ਗੁੱਡ ਜੀ। ਰਮਨ ਕੌਰ ਕਹਿ ਰਹੇ, ਮਠਿਆਈ ਲਿਆ ਰਾਵੀ, ਮੈਂ ਤੇਰੇ ਮੁੱਕੇ ਮਾਰਨੇ ਆ। ਓਕੇ ਜੀ। ਰਾਵੀ ਕੌਰ ਕਹਿ ਰਿਹਾ, ਬਾਰਡਰ ਡਿਊਟੀ ਕਰਦੇ ਆ BSF ਚ। ਓਕੇ ਜੀ, ਓਕੇ।
ਬਹੁਤ ਔਖੀ ਹੈ ਬਈ ਡਿਊਟੀਆਂ ਦੇਣੀਆਂ, ਘਰ ਤੋਂ ਦੂਰ ਰਹਿ ਕੇ ਸਾਰੀ ਰਾਤ ਨਾ ਸੌਣਾ ਤੇ ਸਾਰੇ ਦਿਨ ਨਾ ਸੌਣਾ। ਰੈਸਟ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ ਫੌਜ 'ਚ, ਇਹ ਪਤਾ ਨਹੀਂ ਆਮ ਲੋਕਾਂ ਨੂੰ ਪਤਾ ਕਿ ਨਹੀਂ ਪਤਾ। 2 ਵਜੇ ਡਿਊਟੀ ਹੁੰਦੀ ਹੈ, ਕਈ ਵਾਰੀ 11 ਵਜੇ। ਜੀਤ ਸੰਘਾ, ਹੈਲੋ ਬਾਈ ਜੀ।
ਆਪਾਂ ਭੈਣੇ ਕਿੰਨੇ ਵਜੇ ਤੱਕ ਲਾਈਵ? 2 ਵਜੇ ਤੱਕ ਕਿ 2:15 ਤੱਕ?
2 ਵਜੇ ਤੱਕ ਹੋ, 2:15 ਤੱਕ ਹੋ ਜਾਓ ਵੀਰੇ, ਕੋਈ ਪ੍ਰੋਬਲਮ ਨਹੀਂ ਕਿ ਬੱਚਿਆਂ ਨੇ 3 ਵਜੇ ਆਉਣਾ।
ਰੀਨੂ ਭੈਣੇ, ਤੁਸੀਂ ਲਾਈਵ ਹੋਣਾ ਹੈ, ਅਸੀਂ 2, 2:15 ਵਜੇ ਤੱਕ ਆ ਭੈਣੇ ਆਪਾਂ।
ਕਰ ਦੋ ਵੀਰੇ, ਜਿੰਨਾ ਤੁਹਾਡਾ ਜੀ ਕਰਦਾ, 2 ਵਜੇ ਤੱਕ ਕਰ ਦੋ।
ਤੁਸੀਂ ਦੱਸੋ ਤੁਹਾਡੇ ਕੋਲੇ ਕਿੰਨਾ ਟਾਈਮ ਹੈ?
2 ਵਜੇ ਤੱਕ ਕਰ ਦੋ ਵੀਰੇ, ਜੇ ਹੋਰ ਭੈਣਾਂ ਨੇ ਵੀ ਹੋਣਾ ਲਾਈਵ ਤਾਂ ਕੋਈ ਇਸ਼ੂ ਨਹੀਂਗਾ।
ਨਹੀਂ ਨਹੀਂ, ਬਸ ਉਹ ਤਾਂ ਇਹਨਾਂ ਨੇ ਤਾਂ ਅੱਡ ਹੋਣਾ ਹੈਗਾ, ਇਹਨਾਂ ਨੂੰ ਤਾਂ ਸਪੋਰਟ ਕਰਨੀ ਆ ਆਪਾਂ ਵੀ। ਆਪਾਂ ਸਵਾ ਦੋ ਵਜੇ ਤੱਕ ਲਾਈਵ ਹੈ ਤੇ ਭੈਣੇ ਤੁਸੀਂ ਹੁਣ ਵੱਜ ਗਏ ਪੌਣੇ, ਬਸ ਮੰਨ ਕੇ ਚੱਲੋ ਵੀ 2 ਵੱਜਣ ਵਾਲੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੂੰ ਭੈਣੇ 2 ਵਜੇ ਲਾਈਵ ਹੋ ਜੀ, 15 ਮਿੰਟਾਂ 'ਚ ਝੜੀ ਲਾ ਦਿਆਂਗੇ ਤੇਰੇ ਕੋਲੇ ਸਾਰੇ ਬੰਦਿਆਂ ਦੀ। ਰੀਨੂ ਭੈਣੇ, ਕੈਮਰਾ ਔਨ ਕਰਕੇ ਲਾਈਵ ਆਈ, ਠੀਕ ਹੈ? ਤਿਆਰੀ ਕਰ ਲਾ, ਤੇਰੀ ਲਾਈਵ 'ਚ ਅੱਜ ਝੜੀ ਲਾ ਦਿਆਂਗੇ ਸਾਰੇ ਬੰਦਿਆਂ ਦੀ, ਠੀਕ ਹੈ ਗੱਲ ਕਿ ਨਹੀਂ? ਤੇ ਕੈਮਰਾ ਔਨ ਕਰਕੇ ਮੇਰੀ ਭੈਣ ਅੱਜ ਲਾਈਵ ਆਈ ਤੇ ਤੇਰੀ ਲਾਈਵ ਚਲਾ ਦਿਆਂਗੇ। ਜੀ ਜੀ ਜੀ।